ਅਮਿਸਰ ਦੇ ਮੋਕਪੁਰਾ ਦੀ ਰਹਿਣ ਵਾਲੀ ਇੱਕ ਪੂਜਾ ਨਾਮਕ ਮਹਿਲਾ ਦੀ ਡਿਲੀਵਰੀ ਵੇਰੇ ਇੱਕ ਨਰਸ ਵੱਲੋਂ ਫੂਡ ਪਾਈਪ ਵਿੱਚ ਕੱਟ ਲਗਾ ਦਿੱਤਾ ਗਿਆ ਜਦੋਂ ਮਹਿਲਾ ਨੂੰ ਮੁਸ਼ਕਲ ਆਈ ਅਲਟਰਾਸਾਉਂਡ ਕਰਵਾਇਆ ਤਾਂ ਸਾਰੀ ਗੱਲ ਦਾ ਪਤਾ ਲੱਗਿਆ ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਪੂਜਾ ਦੇ ਕਹਿਣਾ ਹੈ ਕਿ ਨਰਸ ਦੇ ਘਰ ਵਿੱਚ ਹੀ ਇਲਾਜ ਕਰਦੀ ਹੈ ਤੇ ਉਸ ਕੋਲ ਆਪਣੀ ਡਿਲੀਵਰੀ ਕਰਵਾਉਣ ਲਈ ਗਏ ਸੀ ਨਰਸ ਬਲੋਸ ਦੇ ਅੰਦਰ ਕਈ ਜਗ੍ਹਾ ਤੇ ਕੱਟ ਲਗਾਏ ਗਏ ਜਿਸ ਤੇ ਚੱਲਦੇ ਫੂਡ ਵਾਲੀ ਪਾਈਪ ਤੇ ਕੱਟ ਲੱਗਣ ਕਾਰਨ ਢੇਟ ਫੁੱਲਣ ਲੱਗ ਪਿਆ ਜਿਸ ਕਾਰਨ ਤਬੀਅਤ ਖਰਾਬ ਹੋਣ ਲੱਗ ਪਈ ਪਹਿਲਾਂ ਸੀ ਸਿਵਲ ਹਸਪਤਾਲ ਇਲਾਜ ਕਰਾਇਆ ਤੇ ਫਿਰ ਉਹਨਾਂ ਨੇ ਸਾਨੂੰ ਗੁਰਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ ਆਪਣਾ ਜਿਹੜਾ ਤੁਸੀਂ ਅੱਜ ਮੇਰਾ ਨਾਮ ਪੂਜਾ ਹੈਗਾ ਵਾ ਕਿੱਥੇ ਰਹਿੰਦੇ ਹੋ ਮੁਕੰਪੁਰੇ ਬਿੱਲੇ ਵਾਲੇ ਚੌਂਕ ਕੀ ਮਸਲਾ ਕੀ ਤੁਹਾਡਾ ਕੀ ਗੱਲ ਕੀ ਹੋਈ ਜੀ ਮੇਰਾ ਨਰਸ ਨੇ ਨਾ ਬੋਸ਼ਣ ਕੀਤਾ ਵਾ ਤੇ ਉਹਨੇ ਨਾ ਬੱਚਾ ਨਾ ਕੱਟ ਲਾਤਾ ਹੈ ਨਾ ਫੂਡ ਵਾਲੀ ਨਾੜੀ ਚ ਫੂਡ ਵਾਲੀ ਨਾੜੀ ਚ ਕੱਟ ਲਾਤਾ ਹੈ ਤੇ ਬੱਚੇਦਾਨੀ ਚ ਸ਼ੇਕ ਕਰਤਾ ਹੈ ਤੁਹਾਨੂੰ ਇਹ ਗੱਲ ਕਿਹਨੇ ਕਹੀ ਵੀ ਤੁਹਾਡੇ ਫੂਡ ਵਾਲੇ ਨਾਲੀ ਚ ਕੱਟ ਲਾ ਗਏ ਮੇਰੀ ਐਕਟਰਾਸੋਂ ਚ ਆਇਆ ਹੈ ਕਿਹੜੀ ਨਰਸ ਸੀ ਕਿੱਥੇ ਰਹਿੰਦੀ ਸੀ ਕੀ ਗੱਲ ਹੋਈ ਸਾਰਾ ਦੱਸੋ ਇਹ ਬਟਾਲਾ ਰੋਡ ਵਾਲਾ ਹੈਗੀ ਆ ਹਾਂ ਜੀ ਉਧਰ ਘਰ ਚ ਹੀ ਕਰਦੀ ਹੈ ਟ੍ਰੀਟਮੈਂਟ ਕੀ ਨਾਮ ਕੀ ਹੈ ਕਲੀਨਿੰਗ ਹੈ ਕਿ ਇਹ ਸਾਰਾ ਦੱਸੋਗੇ ਕਲੀਨਿੰਗ ਹੈਗਾ ਵਾ ਪਤਾ ਨਹੀਂ ਕਿੱਥੇ ਆ ਪਰ ਉਹਨਾਂ ਘਰ ਚ ਖੋਲਿਆ ਆਇਆ ਹੈ ਕੀ ਨਾਮ ਉਹਨਾਂ ਦਾ ਉਹਨਾਂ ਦੇ ਨਾਮ ਚ ਸਰਪੰਚਨੀ ਕਹਿੰਦੇ ਉਹਨਾਂ ਨੂੰ ਅੱਛਾ ਜੀ ਕਿੱਥੇ ਕਰਕੇ ਰੰਦੀ ਵਿਜੇਨਗਰ ਵਿਜੇਨਗਰ ਫੋਰ ਲੋਕਲਿਕ ਲਿਖਿਆ ਹੈ ਉਹਨਾਂ ਦੇ ਬੈਕ ਸਾਈਡ ਜਾਂ ਦੁਕਾਨ ਜਾਂ ਕਿਹੜਾ ਇੱਕਦਾਂ ਦਾ ਵਾਕਿਆ ਹੈ ਤੇ ਕੀ ਜਦੋਂ ਹੋ ਗਿਆ ਥੋੜੇ ਦਿਨ ਨੂੰ ਹੀ ਕਿੰਨੀ ਤਰੀਕ ਦਾ ਹੈਗਾ ਵਾਕਿਆ ਜਿਹੜਾ ਤੁਹਾਨੂੰ ਕੱਟ ਲੱਗਿਆ ਹੈਗਾ ਤੁਸੀਂ ਅਪੋਸ਼ਨ ਕਰਾਉਣ ਗਏ 18 ਦਾ ਇਹ ਸੁਣ ਪੁਲਿਸ ਨੂੰ ਕੰਪਲੇਟ ਕੀਤੀ ਹੈ ਇਸ ਬਾਰੇ ਹਾਂਜੀ ਆ ਜੀ ਹੁਣ ਕੀ ਕਾਰਵਾਈ ਦੀ ਮੰਗ ਜਾਂਦੇ ਤੁਸੀਂ ਕਾਰਵਾਈ ਹੈ ਕਿ ਮੈਨੂੰ ਇਨਸਾਫ ਮਿਲੇ ਮੇਰਾ ਬਸ ਤੇ ਤੁਸੀਂ ਜਦੋਂ ਕੱਟ ਲੱਗਿਆ ਤੁਹਾਡੇ ਤੁਸੀਂ ਕਿੱਥੇ ਇਲਾਜ ਕਰਾਉਣ ਲਈ ਗਏ ਕਿੱਥੇ ਪਹੁੰਚੇ ਸਿਵਲ ਚ ਗਏ ਸੀ ਉਹਨਾਂ ਨੇ ਰੈਫਰ ਕੀਤਾ ਸੀ ਮੈਨੂੰ ਗੁਰਨਾਣਾਂ ਚ ਤੇ ਗੁਰਨਾਣਗ ਵਾਲਿਆਂ ਨੇ ਹੱਥ ਨਹੀਂ ਪਾਇਆ ਮੇਰੇ ਉਸ ਤੋਂ ਬਾਅਦ ਕਿਧਰ ਗਏ ਉਸ ਤੋਂ ਬਾਅਦ ਬਟਾਲੇ ਸਿਵਲ ਚ ਲੈ ਗਏ ਸਿਵਲ ਵਾਲਿਆਂ ਨੇ ਰੈਫਰ ਕਰਤਾ ਬੀਬੀ ਨਾਨਕੀ ਬੀਬੀ ਨਾਨਕੀ ਹਾਂਜੀ ਉੱਥੇ ਤੁਹਾਡਾ ਟ੍ਰੀਟਮੈਂਟ ਹੋਇਆ ਹਾਂਜੀ ਟ੍ਰੀਟਮੈਂਟ ਹੋਇਆ ਬਹੁਤ ਵਧੀਆ ਹੈ ਤੁਹਾਨੂੰ ਬੀਬੀ ਨਾਨਕੀ ਤੋਂ ਉੱਥੋਂ ਪਤਾ ਲੱਗਿਆ ਵੀ ਤੁਹਾਡੇ ਕੱਟ ਲੱਗਿਆ ਹੋਇਆ ਹੈ ਹਾਂਜੀ ਲੱਗਿਆ ਤੁਸੀਂ ਉਸ ਤੋਂ ਬਾਅਦ ਕੰਪਲੇਨ ਵੀ ਖਾਣੇ ਹਾਂਜੀ ਜਿਹਦੇ ਕੋਲ ਤੁਸੀਂ ਆਪਣਾ ਵਿਜ਼ਨ ਅਗਰ ਉਸ ਤੋਂ ਬਾਅਦ ਉਹਨੂੰ ਤੁਸੀਂ ਕਿਹਾ ਕਿ ਤੂੰ ਇਸ ਤਰ੍ਹਾਂ ਗੱਲ ਤੇ ਕੀ ਕਰੋ ਹਾਂਜੀ ਇਹ ਫੋਨ ਕੀਤਾ ਉਹਨਾਂ ਨੇ ਫੋਨ ਨਹੀਂ ਚੁੱਕਿਆ ਕੀ ਕਹਿੰਦੇ ਕੋਈ ਗੱਲ ਤਾਂ ਠੀਕ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਗੱਲ ਹਮ ਪੁਲਿਸ ਕੋ ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ ਮੈਂ ਮੰਗ ਕਰਦੇ ਆ ਕਿ ਇਨਸਾਫ ਕਰੇਗਾ ਕੀ ਗੱਲ ਹੋਈ ਸਰ ਨਾਮ ਮੇਰਾ ਰਾਮ ਚੰਦਰ ਹਣਾ ਮੋਗਮਪੁਰੇ ਬਿੱਲੇ ਵਾਲੇ ਚੌਂਗੇ 'ਚ ਰਹਿਣਾ ਮੈਂ ਹਾਂਜੀ ਤੇ ਸਰ ਮਤਲਬ ਇਹਨਾਂ ਦਾ ਨਾ ਥੋੜੇ ਟਾਈਮ ਸੀ ਪ੍ਰੈਗਨਸੀ ਹੀ ਮੈਂ ਇਹਨਾਂ ਦਾ ਹਸਬੰਦ ਆ ਅੱਛਾ ਜੀ ਤੇ ਅਸੀਂ ਨਾ ਮਤਲਬ ਅਬੋਰਸ਼ਨ ਕਰਾਇਆ ਇਹਨਾਂ ਦਾ ਤੇ ਉਹ ਨਰਸ ਨੇ ਨਾ ਮਤਲਬ ਜਿਵੇਂ ਬੱਚੇਦਾਨੀ 'ਚ ਵੀ ਕੱਟ ਲਾਤਾ ਆ ਤੇ ਫੂਡ ਵਾਲੀ ਨਾਲੀ ਨੂੰ ਵੀ ਕੱਟ ਲਾਤਾ ਆ ਤੇ ਮਤਲਬ 2 ਦਿਨ ਸਹੀ ਰਹੇ ਆ ਤੇ ਕੁਛ ਪਚਦਾ ਨਹੀਂ ਖਾਂਦੇ ਪੀਂਦੇ ਸੀ ਕੁਛ ਨਹੀਂ ਪਚਦਾ ਫਿਰ ਅਸੀਂ ਲੈ ਕੇ ਗਏ ਇਹਨਾਂ ਨੂੰ ਬੀਬੇ ਨਾਨਕ ਉੱਥੇ ਸਿਵਲ ਦੇ ਵਿੱਚ ਸਿਵਲ ਵਾਲਿਆਂ ਨੇ ਮਤਲਬ ਟ੍ਰੀਟਮੈਂਟ ਕੀਤਾ ਆਪਣੀ ਅਲਟਰਾਸਾਊਂਡ ਕੀਤੀ ਉਹਨਾਂ ਨੇ ਸਾਨੂੰ ਗੁਰਨਾਨਕ ਭੇਜਿਆ ਜਦੋਂ ਗੁਰਨਾਨਕ ਦਾ ਕੇਸ ਨਹੀਂ ਸੀ ਤੇ ਉਹ ਹੱਥ ਨਹੀਂ ਹੀ ਪਾਉਂਦੇ ਫਿਰ ਅਸੀਂ ਬਟਾਲੇ ਲੈ ਗਏ ਸਿਵਲ ਉਹਨਾਂ ਨੇ ਟ੍ਰੀਟਮੈਂਟ ਕੀਤਾ ਮਤਲਬ ਜਿਹੜੇ ਡਾਕਟਰ ਹੈਗੇ ਸੀ ਉੱਥੋਂ ਮੇਨ ਉਹਨਾਂ ਨੇ ਟ੍ਰੀਟਮੈਂਟ ਕੀਤਾ ਚੈੱਕ ਕੀਤਾ ਇਹਨਾਂ ਨੂੰ ਫਿਰ ਉਹਨਾਂ ਨੇ ਸਾਨੂੰ ਬੀਬੇ ਨਾਨਕੀ ਭੇਜਿਆ ਬੀਬੇ ਨਾਨਕੀ ਬਹੁਤ ਵਧੀਆ ਟ੍ਰੀਟਮੈਂਟ ਹੋਇਆ ਵਧੀਆ ਇਹਨਾਂ ਦਾ ਪਤਾ ਸਾਨੂੰ ਬੇਬੇ ਨਾਨਕੀ ਆ ਕੇ ਲੱਗਾ ਕਿ ਮਤਲਬ ਇਹਨਾਂ ਦੇ ਕੱਟ ਲੱਗਾ ਆ ਜਿਹਦੇ ਕੋ ਤੁਸੀਂ ਪਹਿਲੇ ਟਰੀਟਮੈਂਟ ਕਰਾਇਆ ਸੀ ਵਿਜਨਗਰ ਉਸ ਤੋਂ ਬਾਅਦ ਤੁਹਾਡੀ ਕੋ ਗੱਲਬਾਤ ਹੋਈ ਉਹਨਾਂ ਦੇ ਨਾਲ ਸਰ ਉਹਨਾਂ ਨੂੰ ਪਹਿਲਾਂ ਫੋਨ ਕੀਤਾ ਅਸੀਂ ਤੇ ਫੋਨ ਚੱਕਿਆ ਉਹਨਾਂ ਨੇ ਚੁੱਕ ਕੇ ਫੋਨ ਤੇ ਮਤਲਬ ਮੰਮਾ ਨੇ ਗੱਲ ਕੀਤੀ ਮੰਮਾ ਨੇ ਕਿਹਾ ਕਿ ਮਤਲਬ ਤੁਸੀਂ ਐਵੇਂ ਸਾਡੀ ਬੇਟੀ ਦਾ ਅਬੋਰਸ਼ਨ ਕੀਤਾ ਸੀ ਪੂਜਾ ਨਾਮ ਆ ਉਹਨਾਂ ਦਾ ਤੇ ਉਹਨਾਂ ਨੇ ਬੰਦ ਕਰਤਾ ਫੋਨ ਗਾੜੀੋਂ ਸਾਡਾ ਫੋਨ ਹੀ ਕੱਟਤਾ ਤੁਹਾਨੂੰ ਉਹਦੀ ਰਾਏ ਕਿਹਨੇ ਪਾਈ ਸੀ ਕਿ ਉਹਨਾਂ ਕੋਲੋਂ ਕੋਈ ਮੁੰਡਾ ਸੀ ਯਾਰ ਦੋਸਤ ਸੀ ਉਹਨੇ ਭੇਜੇ ਹੁਣ ਮੰਗ ਕੀ ਕਰਦੇ ਤੁਸੀਂ ਮੰਗ ਅਸੀਂ ਇਹੀ ਕਰਦੇ ਆ ਕਿ ਇਨਸਾਫ ਹੋਵੇ ਗਾਂ ਤੋਂ ਅੱਜ ਸਾਡੇ ਨਾਲ ਹੋਇਆ ਗਾਂ ਤੋਂ ਕਿਸੇ ਹੋਰ ਨਾਲ ਨਾ ਹੋਵੇ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰਦੇ ਤੁਸੀਂ ਕੀਤੀ ਹੋਈ ਹੈ ਸਰ ਅੱਜ ਕਰਕੇ ਆਏ ਜੀ ਕੋਈ ਆਸ਼ਵਾਸ਼ਣ ਦਵਾਏ ਤੁਹਾਨੂੰ ਸਰ ਪੁਲਿਸ ਨੇ ਇਹ ਮੁੰਸੀ ਮਤਲਬ ਕਹਿੰਦਾ ਸੀ ਕਿ ਹਾਂ ਜਿਵੇਂ ਤੁਹਾਨੂੰ ਪੈਹਾ ਤੇ ਲਾਣੀ ਮਿਲੂਗਾ ਕਹਿੰਦੇ ਸੀ ਵੀ ਤੇ ਇਹ ਚ ਤੇਰੇ ਤੇ ਵੀ ਕੇਸ ਹੋ ਸਕਦਾ ਤੂੰ ਮਤਲਬ ਅਬੋਰਸ਼ਨ ਕਰਾਉਣ ਦਾ ਸਰ ਜਦੋਂ ਠੀਕ ਹੀ ਨਹੀਂ ਹੈਗੀ ਤਹੀਂ ਅਬੋਰਸ਼ਨ ਨਹੀਂ ਕਰਾਵਾਂਗੇ ਠੀਕ ਆ ਨਾ ਸਰ ਅਬੋਰਸ਼ਨ ਤੋਂ ਬਿਨਾਂ ਥੋੜੀ ਬੱਚਾ ਬਾਹਰ ਆ ਜਾਏਗਾ ਹਾਂਜੀ ਕੀ ਗੱਲ ਹੋਈ ਏ ਬੇਟੀ ਮੇਰੀ ਦਾ ਦੇਣਾ ਹੀ ਥੋੜਾ ਜਿਹਾ ਟਾਈਮ ਤੇ ਮੁੰਡਾ ਪੈ ਗਿਆ ਉਥੇ ਵੀਜਨਗਰ ਵੀਜਨਗਰ ਕਰਕੇ ਤਾਂ ਖੜੀ ਸਫਾਈ ਕਰਾ ਕੇ ਨੇ ਆਇਆ ਥੋੜੀ ਉਸ ਖੋਸ ਮੈਨੂੰ ਹੋ ਤਾਂ ਹੀ ਨਹੀਂ ਨੀ ਮੇਰੇ ਕੁੜੀ ਮਰ ਗਈ ਮੇਰੇ ਕੁੜੀ ਮਰ ਗਈ ਮੇਰੇ ਕੁੜੀ ਬਚਾ ਕੁੜੀ ਨੂੰ ਦੋ ਦੇਣਾ ਇਹ ਖਾਦਾ ਪੀਦਾ ਤੇ ਜੇ ਦੇਣਾ ਤਾਂ ਪੇਟ ਫੁੱਲਣੇ ਚੱਲੂ ਹੋਗੇ ਲੋ ਅੰਦਰ ਪਤਾ ਨਹੀਂ ਟੱਕ ਲੱਗੇ ਕੀ ਹੋਇਆ ਬੱਚੇਦਾਨੀ ਦੇ ਬੜੇ ਤੱਕੇ ਬੋਤੇ ਹੀ ਘਾਸਪਤਾਲਾ ਵਿੱਚ ਬੜੇ ਤੱਕੇ ਮੈਂ ਖਾਤੇ ਕਿਉਂਕਿ ਇੱਥੋਂ ਦੇ ਲਈ ਫਿਰਦੇ ਰਹੇ ਨਹੀਂ ਹਾਡੀ ਕਹਿਣ ਸੁਣਾਈ ਕੀਤੀ ਹਾਂ ਦੇ ਖਤਰਾ ਖਤਰਾ ਨਹੀਂ ਕਹਿਣ ਸੁਣਾਈ ਕੀਤੀ ਫਿਰ ਇਹਨੇ ਆਪਣੇ ਪਿੰਡ ਲੈ ਗਿਆ ਉੱਥੇ ਡਾਕਟਰ ਕੋਲ ਆਈ ਨਾ ਉੱਥੇ ਪਵਾਇਆ ਘਰ ਵਿੱਚ ਉਹਨੇ ਗਲੂਗੋਸ ਚੜਾਇਆ ਕੁੜੀ ਸੁੱਤੀ ਰਹੀ ਦਿਨੇ ਫਿਰ ਕੁੜੀ ਦਾ ਪੇਟ ਫੁੱਲ ਗਿਆ ਕੁੜੀ ੱਚ-ੱਚ ਮੈਨੂੰ ਕਹੀ ਗਈ ਮੰਮੀ ਮੇਰਾ ਢਿੱਡ ਫੁੱਲ ਗਿਆ ਮੇਰੇ ਢਿੱਡ ਵਿੱਚ ਕਾਚੂਗ ਮਾਰ ਮੇਰੇ ਆ ਮਾਰ ਕੋਤਾ ਮੈਂ ਤਾਂ ਛੜੀ ਕਬੀ ਲਗੀ ਹਾਸਲ ਹਟਾਲੇ ਉਹਨਾਂ ਨੇ ਵੇਖੀ ਇਹਦੀ ਹਾਲਤ ਮੈਨੂੰ ਵੇਖ ਕੇ ਹੋਂਦੀ ਨੂੰ ਹੰਦ ਮੈਂ ਕੋਈ ਨਹੀਂ ਤੇਰੀ ਤੀਰ ਲਾ ਦੇ ਉਹ ਤੇ ਬੇਬੇ ਨਾਨਕੀ ਇਹੋ ਜੂਗਾ ਉਥੋਂ ਚੁੱਕੀ ਤੇਰੀ ਛੇ ਲੈ ਆਂਦੀ ਬੇਬੇ ਨਾਨਕੀ ਪਾਂਛੇ ਦਿਨ ਤਾਂ ਤੱਕੇ ਖਾਦੇ ਮੈਂ ਮੇਰੀ ਤੀਣਾ ਇੰਨੀ ਉਹਨੇ ਹਤਿਆ ਕੀਤੀ ਮੇਰੀ ਤੀਰ ਅੰਦਰ ਕਟ ਲਾ ਦਿੱਤਾ ਇਹ ਉਹ ਥਾੜੇ ਗਾ ਥਾੜੇ ਵਾਲੇ ਆਨੂ ਕਹਿੰਦਾ ਤੁਸੀਂ ਕੀ ਚਾਹੁੰਦੇ ਤਾਂ ਚਾਹੁੰਦੇ ਨਹੀਂ ਮਾਪਾ ਇਹ ਨਹੀਂ ਚਾਹੁੰਦੀ ਮੈਨੂੰ ਉਹ ਚਾਹੀਦਾ ਮੇਰੀ 30 ਕਿਤਾਬ ਤੋਂ ਖਾਲਦ ਹੋਣੇ ਕੀਤੀ ਨਾ ਕਿ ਹੋਰਦੀ ਨਾ ਨਾ ਹੋਵੇ ਕਿ ਹੋਰਦੀ ਨਾ ਅੰਦਰੋਂ ਮਾਰ ਦਵੇ ਉਹ ਮੇਰੀ 30 ਨੇ ਕਿੰਨੇ ਕੇ ਬੱਚੇ 4 ਸਾਲ ਦੇ ਕਰੋ ਤੇ ਲੋਕਾਂ ਦੇ ਮੈਂ ਛੁੱਟ ਗਈ ਲੈ ਕੇ ਤੁਰੇ ਫਿਰ ਤਾਰਾ ਹੱਡੀ ਬਾਤ ਨਹੀਂ ਪੁੱਛਦਾ ਕੋਈ ਪਤਾ ਖੜਾ ਮੱਕਲਾ ਕੋਈ ਮੇਰਾ ਸਾਰਾ ਨਹੀਂ ਮੇਰੀ ਮੇਰੀ 30 ਸਾਰਾ ਬਸ ਫੋਨ ਕੰਨ 'ਤੇ ਲਾ ਕੇ ਘਰ ਵਾਲੇ ਨੂੰ ਕਹਿੰਦੀ ਸੀ ਕਿ ਕਿੱਥੇ ਆਵਾ ਆਂਦਿਆਂ ਮੈਂ ਫਲਾਣੇ ਜਗ੍ਹਾ ਮੈਂ ਟਿਮਕੜੀ ਜਾਗਾ ਕੁੜੀ ਦੇ ਸਫਾਈ ਕਰਦੀ ਗਈ ਉਹ ਬਸ ਫੋਨ ਨੇ ਮੇਰੀ ਧੀ ਦੀ ਵੱਡ ਟੋਕ ਕਰ ਦਿੱਤੀ ਅੰਦਰੋਂ ਮੁੰਡਾ ਬਾਹਰ ਆਂਦਾ ਮੈਂ ਡਾਡਾ ਸੁਣਦਾਂ ਮੈਂ ਵੀ ਰੋਨਾ ਲੱਤਾਂ ਬੰਧੀਆਂ ਮੇਰੀ ਧੀ ਨੂੰ ਉਹਨੇ ਰਸਟੀਣਾ ਸਭਾ ਹੀ ਕੀਤੀ ਤਾਂ ਵੀ ਨਿਉਂ ਮੈਂ ਅੱਜ ਨਾ ਕੀਤੀ ਵੱਡ ਟੋਕ ਕਰਕੇ ਮੇਰੀ ਧੀ ਨੂੰ ਘਰ ਖਲਾ ਦਿੱਤਾ ਬੇਬੇ ਨਾਨਕੀ ਵਾਲਿਆਂ ਮੇਰੀ ਬੜੀ ਹਲਫ ਕੀਤੀ ਉਹ ਨਾ ਮੇਰੀ ਦਵਾਈ ਵੀ ਕਰਾਈ ਠੀਕੇ ਵੀ ਲਵਾਏ ਮੇਰੀ ਧੀ ਨੂੰ ਇੱਥੋਂ ਤੱਕ ਰਚਾਇਆ ਖਤਰਿਆਂ ਆ ਕਿ ਆ ਦੂਰ ਵਾ ਪਰ ਮੈਨੂੰ ਹਲੇ ਖਤਰਾ ਦੇਦਾ ਮੇਰੀ ਧੀ ਨੂੰ ਕਿਨਾਂ ਚੱਤੁਰਦੀ ਫਿਰਦੀ ਬੱਚੇ ਮੈਨੂੰ ਕੰਕ ਕਬ 63 ਬੱਚੇ ਆਪਣੀ ਧੀ ਨੂੰ ਲੈ ਕੇ ਫਿਰਦੀ ਨਹੀਂ ਬੱਚਿਆਂ ਦੀ ਕੇਰ ਨਹੀਂ ਮੈਂ ਕੀਤੀ ਪਰ ਅੱਜ ਮੇਰੀ ਧੀ ਨਾ ਹੋ ਰਕਾ ਕਹੋ ਧੀ ਨਾ ਕੋਈ ਕਰੂਗਾ ਪਰ ਆ ਬੰਦ ਗਵਰਨਮੈਂਟ ਨੂੰ ਕਰਾਉਣਾ ਚਾਹੀਦਾ ਕਿਹੜੇ ਘਰਾਂ ਵਿੱਚ ਸਫਾਈਆਂ ਕਰਦੇ ਆ ਚਲੋ ਅਸੀਂ ਅੱਨ ਪੜਵਾ ਉਹ ਨਹੀਂ ਕੇਅਰ ਕੀਤੀ ਹਸਪਤਾਲ ਕਰਿਆ ਸਾਡੀ ਗਲਤੀ ਪਰ ਉਹਦੀ ਤੇ ਨਹੀਂ ਗਲਤੀ ਕਿੰਨਾ ਆਇਆ ਮੇਰੇ ਕਈ ਲਗਾਮ ਤਰ੍ਹਾਂ ਘੱਟ ਦਿੱਤੋ ਨਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਮੈਨੂੰ ਉਹਦੇ ਬਹੁਤ ਮੇਰਾ ਮਤੇ ਨੂੰ ਉਹਨੇ ਦੁਖੀ ਕੀਤਾ ਬਸ ਮੇਰਾ ਇਹੋ ਹਾਂ ਤੇ ਤੋੜ ਕੇ ਬਕੇ ਹੋਰ ਧੀ ਦੀਆ ਡੰਡ ਨਾਲ ਆ ਦੇ ਬਸ ਇੱਕੋ ਮੇਰੀ ਧੀ ਇੱਕੋ ਮੇਰਾ ਕਾਰਵਾਸ ਤੇ ਆ ਮੇਰੀ ਧੀ ਪੈਣਾ ਮੇਰਾ ਸਾਰਾ ਕੋਈ ਨਹੀਂ ਪੁੱਤ ਨਹੀਂ ਮੇਰਾ ਕੋਈ ਕੋਈ ਕਮਾਊ ਵਾਲਾ ਨਹੀਂ ਮੇਰਾ ਤਾਂ ਸਿਕਰ ਕਾਰਵਾਈ ਕਰ ਲੋ ਜਿਹੜਾ ਮੇਰੇ ਹੱਕ ਦੇ ਹੱਕ ਮੰਦੇ ਬੜੇ ਮੇਰੀ ਮੇਰੇ ਪੁੱਤ ਦਾ ਜਿਹੜਾ ਆ ਜੀ ਵਿਜਨਗਰ ਕੋਈ ਲਿਜੀਤ ਨਰਸ ਹੈਗੀ ਕੋਈ ਹਾਂ ਤੇ ਪੂਜਾ ਮੋਹੰਮਦ ਰੇਗੀ ਦੇ ਰਹਿਣ ਵਾਲੇ ਆ ਇਹਨਾਂ ਦਾ ਕੋਈ ਡਿਲੀਵਰੀ ਦਾ ਸੀਗਾ ਬੇਬੀ ਹੋਣ ਵਾਲਾ ਸੀ ਇਹਨਾਂ ਨੇ ਕੋਈ ਇੱਥੇ ਨਰਸ ਦੱਸਦੇ ਆ ਪਦਰਾਂ ਮੈਨੂੰ ਨਾ ਨਹੀਂ ਇਹਨਾਂ ਨੂੰ ਨਹੀਂ ਪਤਾ ਨਾ ਦਾ ਇਹਨਾਂ ਨੇ ਇੱਕ ਕੰਪਲੇਂਟ ਆਈ ਆ ਉਹਦੇ ਦੇ ਆਪਾਂ ਵੈਰੀਫਾਈ ਕਰਾਂਗੇ ਵੀ ਕਿਹਦਾ ਕੀ ਕਸੂਰ ਆ ਜਾਂ ਉਹਦੇ ਕੋਲ ਅਧਿਕਾਰ ਹੈਗਾ ਕੋਈ ਮਤਲਬ ਡਿਲੀਵਰੀ ਕਰਨਾ ਜਾਂ ਕਿਵੇਂ ਆ ਉਹਨੂੰ ਵੈਰੀਫਾਈ ਕਰਕੇ ਜੋ ਬੰਦੀ ਕਾਨੂੰਨੀ ਕਰ ਵੀਓ ਕੀਤੀ ਜਾਵੇ ਸਰੋਤ ਤੋਂ ਸਰੀਆਮ ਨੂੰ ਤੁਮਕੀਆਂ ਦੀ ਜਿੱਥੇ ਜਾਣਾ ਤੁਸੀਂ ਚਲ ਜੋ ਜੋ ਮਰਜ਼ੀ ਕਰ ਲਓ ਤੁਸੀਂ ਉਹ ਇਹਨਾਂ ਦੇ ਕਹਿਣ ਮੁਤਾਬਕ ਹੈ ਨਾ ਹੁਣ ਅਸੀਂ ਵੈਰੀਫਾਈ ਕਰਾਂਗੇ ਜਦੋਂ ਆਪੂ ਦੀ ਦੋਵੇਂ ਪਾਰਟੀਆਂ ਸਾਹਮਣੇ ਬੈਣਗੀਆਂ ਫੇਰੀ ਵੈਰੀਫਾਈ ਹੋਊਗਾ ਇਹ ਹੁਣ ਕਹਿ ਰਹੇ ਆ ਵੀ ਅਸੀਂ ਗਏ ਆ ਇਹ ਉਹਨਾਂ ਤੋਂ ਪੈਸੇ ਆਉਂਦੇ ਜਾਂ ਕੋਈ ਜੋ ਵੀ ਸਿਸਟਮ ਹੋਊਗਾ ਕਰਦੇ ਨੇ ਖਰਚਾ ਹੋਇਆ ਰਿਪੋਰਟ ਵਿੱਚ ਚਾਹ ਦੀ ਬੇਬੇ ਨਾਨਕੀ ਤੇ ਉਹਨਾਂ ਨੇ ਦਿਖਾਇਆ ਹੈ ਰਿਪੋਰਟ ਵਿੱਚ ਹੈ ਵੀ ਬੱਚੇ ਦਾ ਨਿੱਤੇ ਜਿਹੜਾ ਟੱਕ ਲੱਗ ਗਿਆ ਮੈਂ ਤੇ ਸ਼੍ਰੀਮਾਨ ਜੀ ਮੈਂ ਇਹ ਰਿਪੋਰਟ ਵੇਖੀ ਆ ਤੇ ਨਾ ਮੈਨੂੰ ਕਿਸੇ ਗੱਲ ਦਾ ਪਤਾ ਵਾ ਜਦੋਂ ਆਪਾਂ ਵੈਰੀਫਾਈ ਕਰਾਂਗੇ ਮੈ